ਮਰ ਜਾਣਾ ਇਹਨਾਂ ਨੂੰ ਫਾਸੀ ਦਾ ਹੁਕਮ ਦੋ ਮੇਰੇ ਆ ਵੀਡੀਓ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਨੂੰ ਮੁੰਡਾ ਲਕੋਵੇ ਕਹਿੰਦਾ ਮਮੀ ਤੇਰੇ ਰੋੜਾ ਵਾਜਿਆ ਤੂੰ ਮਰ ਜਾਣਾ ਤੂੰ ਮਾਰਾਂ ਉਹ ਆ ਮੈਂ ਕੋਤਿਰ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚੱਲ ਗਿਆ ਉਹਨਾਂ ਕਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਨੇ ਵਰਜਣਾ ਇਹਨੂੰ ਫਾਸੀ ਦਾ ਹੁਕਮ ਦੋ ਮੇਰੇ ਉਹ ਵੀ ਦਿਓ ਅੱਡੀ ਗੱਲ ਕੀ ਹੋਈ ਉਸਕਾ ਗੱਲ ਕੁਛ ਨਹੀਂ ਫਤੋ ਹੋਈ ਉਹ ਪਹਿਲੀ ਚ ਗਿਆ ਵਾਦੇ ਉਥੇ ਸਾਡੀ ਪਹਿਲੀ ਜਖਾਲ ਉਹਨਾਂ ਨੇ ਪਾਇਆ ਜੀ ਇੱਕ ਹਾਲ ਟਾਉਣ ਗਿਆ ਕੰਦਾ ਵੀ ਸਾਡੀ ਪਾਈ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਦਾ ਮੈਂ ਟਾਹਣਾ ਮੈਂ ਤੇ ਮੈਂ ਕਿਹਾ ਪੁੱਤ ਗਾਂ ਟਾ ਦਫਾ ਕਰੀ ਜੇ ਸਾਡੇ ਕਿੰਨੇ ਕੀ ਦਿਖਲ ਜਾਣਾ ਉਹ ਜਿੱਦਾਂ ਕਰਦਾ ਤੇ ਵੀ ਫੇਰ ਕੰਦਾ ਵੀ ਜੇ ਮੈਂ ਟਾਹਦਾ ਨਾ ਕੀ ਨਾ ਕੀ ਤੁਹਾਡੇ ਮੁੰਡੇ ਦਾ ਗੁਰਜੀਤ ਗੁਰਜੀਤ ਸਿੰਘ ਜੀ ਫੋਨ ਉਹ ਬਾਅਦ ਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਡਾ ਲਕੋਵੇ ਕਹਿੰਦਾ ਮਮੀ ਤੇਰੇ ਰੋੜਾ ਵਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆ ਮੈਂ ਕੋਥੇ ਲੱਗ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚਲ ਗਿਆ ਉਹਨਾਂ ਨੇ ਕਿੱਤਾਂ ਫੜੀਆਂ ਤੇ ਆਪ ਰੋ ਦਿੱਤਾ ਮੇਰੇ ਨਜੇ ਨੂੰ ਆ ਵੀ ਮਾਰ ਤੇ ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਉਮਰ ਕਿਹਾ ਹੋਣੀ ਚਾਹੀਦੀ ਮੇਰੀ ਇਹੋ ਹੀ ਮੰਗਾ ਵੀਰੇ ਉਹ ਮੇਰੀ ਇਹੋ ਹੀ ਮੰਗਾ ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ ਬਾਹਰ ਦਾ ਨਿਕਲੇ ਕੀ ਮਾਮਲਾ ਹੋਇਆ ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋ ਬੱਟ ਦਾ ਰੋਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈਲੀ 'ਚ ਹੈ ਤੇ ਇਹਨਾਂ ਨੇ ਜਾ ਕੇ ਬੱਟ ਢਾਤੀ ਤੇ ਉਹ ਕਹਿੰਦੇ ਆਪਾ ਇਹ ਬੱਟ ਢਾਉ ਨਹੀਂ ਦੇਣ ਤੁਹਾਨੂੰ ਤੇ ਇਹ ਕਹਿੰਦਾ ਮੈਂ ਬੱਟ ਢਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਇਹਨਾਂ ਦੇ ਨਾਲ ਸੀ ਵਟ ਦਾ ਰੋਲਾ ਇਹਨਾਂ ਦਾ ਵਟ ਦਾ ਰੋਲਾ ਇਹਨਾਂ ਦਾ ਪਾਏ ਦਾ ਲੜਕਾ ਸੀਗਾ ਜੀ ਨਾਮ ਦਾ ਰੱਖਿਆ ਆਪਣਾ ਰਿੰਕੂ ਕੱਲ ਕੀ ਕਰਨਾ ਕੱਲ ਘਟਨਾ ਤੇ ਵਾਪਰਦੀ ਹੈ ਮੈਂ ਤੇ ਇੱਥੇ ਹੈ ਨਹੀਂ ਸੀਗਾ ਤੇ ਮੈਨੂੰ ਜਦੋਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ ਜੋ ਮੈਂ ਸੁਣਿਆ ਮੈਂ ਤੇ ਉਹ ਫਿਰ ਪੰਜ ਜਾਨੇ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਨੇ ਪੈਗੇ ਤੇਰੀ ਪੂਰੀ ਵਾਈਫ ਤੇਰੀ ਪੂਰੀ ਤੋਂ ਕੁੜੀਆਂ ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਨੇ ਪੈਗੇ ਸੀਗੇ ਤੇ ਉਹਨਾਂ ਨੇ ਆ ਕੇ ਮਤਲਬ ਤੇਜ ਘਰ ਹਵਾਰਨਾ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਨਹੀਂ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿਰਚਾਂ ਮਾਰੀਆਂ ਮੈਂ ਤੇ ਕੁੜੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਕਿਹੇ ਦੇ ਕੋਸੇ ਡੰਡੇ ਸੀਗੇ ਡਾਂਗਾਂ ਸੀਗੀਆਂ ਦਾਤੀਆਂ ਸੀਗੀਆਂ ਬੜੀਆਂ ਤੇ ਕਿਰਚਾਂ ਸੀਗੀਆਂ ਜੀ ਦੇ ਮੌਕੇ ਤੇ ਮੌਤ ਹੋ ਗਈ ਹਾਂਜੀ ਮੌਕੇ ਤੇ ਨਹੀਂ ਮੋਤੋ ਹੀ ਫਿਰ ਇੱਥੋਂ ਆ ਗਏ ਸੀ ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਜਿੰਨਾ ਤੇ ਉੱਥੇ ਜਾ ਕੇ ਮੋਤੋ ਮੰਗ ਕੋ ਪ੍ਰਸ਼ਾਸਨ ਕੋ ਮੰਗੀ ਹੋਈ ਆ ਜੀ ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ ਇਹਨਾਂ ਨੂੰ ਘੱਟੋ ਘਾਟ ਉਂਗਰ ਕਹਿ ਦੇ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਸਾਡੀ ਵਫਾ ਮੰਗ ਸਰਕਾਰ ਦੇ